ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਦੇਖੋ, ਪਿਓਰ ਕਾਟਨ ਦੇ ਸੂਟ ਨੇ ਜੀ, ਕੈਮਰਿਕ ਕਾਟਨ ਦੇ ਸੂਟ ਆ ਸਾਰੇ ਸਾਰੇ। ਬਹੁਤ ਸੋਹਣੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਮੈਂ Sahiba Brand ਦੇ ਵੀ ਸੂਟ ਲੈ ਕੇ ਆਇਆ। ਵੀਡੀਓ ਨੂੰ ਸਕਿਪ ਨਹੀਂ ਕਰਨਾ। ਬਹੁਤ ਸੋਹਣੇ ਸੂਟ ਨੇ ਸਾਰੇ, ਖੂਬਸੂਰਤ ਪੀਸ ਹੈ। ਦੇਖੋ, ਪਿਓਰ ਕੈਮਰਿਕ ਕਾਟਨ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ। ਨਾਲ ਦੇਖੋ ਕਿੰਨਾ ਸ਼ਾਨਦਾਰ ਇਹਦੇ ਤੇ ਵਰਕ ਕੀਤਾ ਹੋਇਆ, ਆਰੀ ਦਾ ਵਰਕ ਵੀ ਹੈ, ਨਾਲ ਡਾਇਮੰਡ ਸਰੋਸਕੀ ਦਾ ਕੰਮ ਵੀ ਕੀਤਾ ਘੇਰੇ ਦੇ ਉੱਪਰ ਵੀ। ਆ ਪਲੇਨ ਕਾਟਨ ਦੀ ਰਹੂਗੀ ਬਾਟਮ ਤੇ ਨਾਲ ਦੁਪੱਟਾ ਰਹੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਤੁਹਾਨੂੰ ਪਤਾ ਹੀ ਹੈ ਜੀ, ਪਿਓਰ ਕਹੂੰਗਾ ਨਾ ਤਾਂ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਦਊਂਗਾ ਜੀ। ਡਿਜੀਟਲ ਦੁਪੱਟਾ ਪਿਓਰ ਦਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਪੂਰੀ ਲੈਂਥ ਦਾ ਸੂਟ ਹੈ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਰੇਂਜ ਰਹੂਗੀ ਸਿਰਫ 995 ਰੁਪਏ ਜੀ। ਆ ਲਓ ਜੀ, ਇੱਕ ਇਹਦੇ ਚ ਆ ਗਿਆ ਕਲਰ ਨੇਵੀ ਬਲੂ। ਇਹ ਸਾਰੇ ਪਿਓਰ ਕੈਮਰਿਕ ਕਾਟਨ ਦੇ ਪੀਸ ਨੇ ਜੀ। ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ। ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ। ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਔਰ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਦੁਪੱਟਾ ਵੀ ਡਿਜੀਟਲ ਮਿਲੂਗਾ ਜੀ ਤੁਹਾਨੂੰ। ਡਿਜ਼ਾਈਨ ਦੇਖੋ ਦੁਪੱਟੇ ਦਾ, ਕਿੱਡਾ ਸ਼ਾਨਦਾਰ ਪ੍ਰਿੰਟਿੰਗ ਹੈ ਦੁਪੱਟੇ ਦੇ ਉੱਪਰ, ਖੂਬਸੂਰਤ ਦੁਪੱਟਾ। ਰੇਂਜ ਸਿਰਫ 995 ਰੁਪਏ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਹਾਂ, ਮੇਰੀ ਵੀਡੀਓ ਨਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਿਆ ਬਾਤ ਹੈ, ਪੀਸ ਚੈੱਕ ਕਰੋ ਜੀ, ਮਹਿੰਦੀ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸੋਹਣੇ ਨਵੇਂ ਰੰਗ ਆਏ ਨੇ ਸਾਰੇ ਦੇ ਸਾਰੇ। ਰੇਟ ਰਹੂਗਾ ਸਿਰਫ 995 ਰੁਪਏ ਜੀ। ਖੂਬਸੂਰਤ ਪੀਸ ਹੈ, ਆ ਚੈੱਕ ਕਰੋ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਪੂਰਾ ਲੰਬਾ ਚੌੜਾ ਪਿਓਰ ਦਾ ਦੁਪੱਟਾ, ਸਿਰਫ 995 ਰੁਪਏ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਮਸਟਰਡ ਕਲਰ, ਕਿੱਡਾ ਵਧੀਆ ਕਲਰ ਹੈ ਮਸਟਰਡ। ਆ ਲਓ ਜੀ, ਪ੍ਰਿੰਟਿੰਗ ਦੇਖੋ, ਨੈਕਲਾਈਨ ਚੈੱਕ ਕਰ ਲਓ। ਨੈਕਲਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ, ਘੇਰਾ ਆਰੀ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਹੈ। ਡਾਇਮੰਡ ਸਰੋਸਕੀ ਦਾ ਵੀ ਕੰਮ ਕੀਤਾ ਹੋਇਆ। ਨਾਲ ਬਾਟਮ ਮਿਲੂਗੀ ਜੀ ਕਾਟਨ ਦੀ ਮਸਟਰਡ ਕਲਰ ਦੀ ਔਰ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ। ਰੇਂਜ ਰਹੂਗੀ ਸਿਰਫ 995 ਰੁਪਏ ਜੀ। ਪੀਸ ਚੈੱਕ ਕਰੋ, ਬਹੁਤ ਸੋਹਣਾ ਪੀਸ ਹੈ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹਾਂ, ਨਵੇਂ ਕਸਟਮਰ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰੀਮ ਕਲਰ ਦਾ ਪੀਸ ਹੈ ਜੀ, ਸੋਲੋ ਪੀਸ ਆਇਆ, ਬਹੁਤ ਸੋਹਣਾ ਪੀਸ ਆ। ਨੈਕਲਾਈਨ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ। ਇਹਦਾ ਵੀ ਦੁਪੱਟਾ ਤੁਹਾਨੂੰ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਆ ਲਓ ਜੀ, ਬਾਟਮ ਕਰੀਮ ਕਲਰ ਦੀ ਬਾਟਮ ਆ ਔਰ ਦੁਪੱਟਾ ਦੇਖੋ ਜੀ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਕਿੱਡੀ ਲਾਜਵਾਬ ਪ੍ਰਿੰਟਿੰਗ ਹੈ ਜੀ। ਖੂਬਸੂਰਤ ਪੀਸ, ਸਿਰਫ 995 ਰੁਪਏ ਜੀ। ਆ ਲਓ ਜੀ, ਜਾਮ ਕਾਟਨ ਦੇ ਉੱਪਰ ਪੀਸ ਹੈਗਾ। ਪੀਸ ਦੇਖੋ ਕਿੱਡਾ ਸ਼ਾਨਦਾਰ ਆ, ਨਿਓਨ ਸ਼ੇਡ ਦਾ ਪੀਸ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ, ਖੂਬਸੂਰਤ ਪੀਸ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਜੀ, ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ।
ਉਹ ਵੀ ਡਿਜੀਟਲ ਦੁਪੱਟਾ, ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਸਿਰਫ 995 ਰੁਪਏ ਜੀ। ਇਹ ਸਿੰਗਲ ਸਿੰਗਲ ਪੀਸ ਨੇ ਜੀ ਇਹ, 995 ਰੁਪਏ ਚ, courier all over India free। ਆ ਲਓ ਜੀ, ਆਰੀ ਦਾ ਕੰਮ ਕੀਤਾ ਹੈ ਜੀ, ਜਾਮ ਕਾਟਨ ਕੱਪੜਾ ਰਹੂਗਾ, ਸਿਰਫ 995 ਰੁਪਏ ਜੀ। ਕੋਰੀਅਰ ਦਾ ਕੋਈ ਖਰਚਾ ਨਹੀਂ ਕਿਸੇ ਵੀ ਤਰ੍ਹਾਂ ਦਾ। ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ, ਪੂਰਾ ਲੰਬਾ ਚੌੜਾ ਪਿਓਰ ਦਾ ਦੁਪੱਟਾ, ਸਿਰਫ 995 ਰੁਪਏ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾ ਗਈ ਜੀ। ਕੱਪੜਾ ਚੈੱਕ ਕਰੋ ਜਰਾ ਔਰ ਪ੍ਰਿੰਟਿੰਗ ਦੇਖੋ, ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਰੇਟ 1050 ਰੁਪਏ ਜੀ। ਡਿਜੀਟਲ ਪ੍ਰਿੰਟਿੰਗ ਹੈ ਜੀ, ਸਟ੍ਰਾਈਪਸ ਬਣੀ ਹੈ, ਫਲਾਵਰ ਦੇ ਉੱਪਰ ਸਾਰਾ ਹਾਈਲਾਈਟ ਕੀਤਾ ਹੋਇਆ। ਸਿਰਫ 1050 ਰੁਪਏ ਜੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ। ਕਲਰ ਦੇਖੋ, ਲਾਈਟ ਫਿਰੋਜ਼ੀ ਕਲਰ ਦਾ ਪੀਸ ਹੈ ਔਰ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਬਹੁਤ ਸੋਹਣਾ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਸਿਰਫ 1050 ਰੁਪਏ। ਕਰੀਮ ਕਲਰ ਦੇ ਉੱਪਰ ਕਲਰ ਦੇਖੋ, ਕੰਟਰਾਸਟ ਬਾਟਮਾਂ ਨੇ ਸਾਰੀਆਂ ਹੀ। ਖੂਬਸੂਰਤ ਪੀਸ ਹੈ, ਸਿਰਫ 1050 ਰੁਪਏ ਜੀ। ਪਿਓਰ ਕੁਆਲਿਟੀਆਂ ਦਊਂਗਾ ਜਿਹੜੀਆਂ ਦਊਂਗਾ ਤੁਹਾਨੂੰ ਮੈਂ। ਖੂਬਸੂਰਤ ਪੀਸ ਚੈੱਕ ਕਰੋ ਜਰਾ, ਸਿਰਫ 1050 ਰੁਪਏ, all over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਸੂਟ ਤਾਂ ਤੁਹਾਨੂੰ 950 ਦਾ ਹੀ ਪੈਣਾ ਹੈ ਜੀ, ਕੋਰੀਅਰ ਦਾ ਪੈਸਾ ਕੋਈ ਨਹੀਂ ਲੈਣਾ। ਦੇਖੋ, ਆ ਚੈੱਕ ਕਰੋ ਜਰਾ ਪੀਸ, ਦੁਪੱਟਾ ਚੈੱਕ ਕਰੋ ਜਰਾ, ਫੁੱਲ ਪਿਓਰ ਦਾ ਦੁਪੱਟਾ। ਰੇਂਜ ਰਹੂਗੀ ਸਿਰਫ 1050 ਰੁਪਏ। ਤੁਹਾਨੂੰ ਵੀਡੀਓ 'ਚ ਅੱਗੇ Sahiba Brand ਦੇ ਸੂਟ ਆਏ ਨੇ, ਬਹੁਤ ਸੋਹਣੇ ਸੂਟ ਆ, ਉਹ ਵੀ ਦਿਖਾਊਂਗਾ ਤੁਹਾਨੂੰ ਮੈਂ। ਜਾਮ ਕਾਟਨ ਕੱਪੜਾ ਚੈੱਕ ਕਰੋ ਜੀ, ਕਲਰ ਦੇਖੋ ਪਹਿਲਾਂ ਤਾਂ, ਲਾਈਟ ਗਾਜਰੀ ਜਿਹਾ ਕਲਰ ਹੈ, ਐਮਬ੍ਰੋਇਡਰੀ ਹੈ ਜੀ, ਨਾਲ ਆਰੀ ਦਾ ਕੰਮ ਕੀਤਾ ਹੋਇਆ, ਨਾਲ ਡਾਇਮੰਡ ਸਰੋਸਕੀ ਦਾ ਕੰਮ ਹੈ ਜੀ। ਔਰ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਪਿਓਰ ਜਾਪਾਨ ਸ਼ਿਫੋਨ ਜਿਹੜੀ ਹੁੰਦੀ ਆ। ਆ ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਦਾ ਦੁਪੱਟਾ। ਰੇਂਜ ਰਹੂਗੀ ਸਿਰਫ 1050 ਰੁਪਏ ਜੀ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਚੀਜ਼ ਮੈਂ ਸੇਲ ਕਰਦਾ ਨਾ, ਮੈਂ ਬ੍ਰਾਂਡਡ ਸੂਟ ਹੀ ਸੇਲ ਕਰਦਾ, ਮੈਂ ਦੂਸਰੇ ਸੂਟ ਸੇਲ ਹੀ ਨਹੀਂ ਕਰਦਾ ਜੀ। ਆ ਲਓ, ਖੂਬਸੂਰਤ ਪੀਸ, ਕਲਰ ਦੇਖੋ ਕਿੱਡਾ ਸ਼ਾਨਦਾਰ ਯੈਲੋ ਕਲਰ ਦਾ ਪੀਸ ਹੈ ਜੀ। ਆ ਲਓ ਜੀ ਬਾਟਮ, ਇੱਕ ਇੱਕ ਪੀਸ ਖੋਲ੍ਹ ਕੇ ਦਿਖਾਉਣਾ ਤੁਹਾਨੂੰ ਮੈਂ। ਸਿਰਫ 1050 ਰੁਪਏ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ। ਦੁਪੱਟਾ ਚੈੱਕ ਕਰੋ ਜਰਾ, ਫੁੱਲ ਪਿਓਰ ਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ, ਕਿੱਡਾ ਸ਼ਾਨਦਾਰ ਡਿਜੀਟਲ ਪ੍ਰਿੰਟ ਦਾ ਦੁਪੱਟਾ। ਰੇਟ ਰਹੂਗਾ 1050 ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ ਜੀ। ਪਿਓਰ ਕਾਟਨ ਆ ਗਈ ਜੀ, ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਪੀਸ ਜੀ। ਇਹਦੇ ਉੱਤੇ ਨਾ ਨਾਲ not work ਦਾ ਕੰਮ ਕੀਤਾ ਹੋਇਆ, ਜਰਾ ਜ਼ੂਮ ਕਰਕੇ ਦਿਖਾ ਦਿਓ, ਆਹ ਸਾਰਾ not work ਦਾ ਕੰਮ ਕੀਤਾ ਹੋਇਆ ਨਾਲ। Sahiba Brand ਦਾ ਪੀਸ ਹੈ ਜੀ, ਖੂਬਸੂਰਤ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ।
ਆਰਮ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ ਜੀ। ਔਰ ਨਾਲ ਤੁਹਾਨੂੰ ਪਿਓਰ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਸਨੈਪ ਤੁਹਾਨੂੰ ਮੈਂ ਦਿਖਾਊਂਗਾ ਨਾਲ। ਸਿਰਫ 1195 ਰੁਪਏ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ, ਚੈੱਕ ਕਰੋ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ, ਨਵੇਂ ਜਿਹੇ ਕਲਰ ਆਏ ਨੇ ਸਾਰੇ ਹੀ ਇਹਦੇ ਵਿੱਚ। ਖੂਬਸੂਰਤ ਕਲਰ ਦੇਖੋ ਜੀ, ਕਿਆ ਬਾਤ ਹੈ। ਆ ਲਓ ਜੀ, ਪੀਸ ਚੈੱਕ ਕਰੋ। ਨੈਕ ਲਾਈਨ ਦੇ ਉੱਪਰ ਡਿਜ਼ਾਈਨਿੰਗ ਚੈੱਕ ਕਰੋ ਪਹਿਲਾਂ ਤਾਂ, ਨਾਲ ਵਰਕ ਕੀਤਾ ਹੋਇਆ ਜੀ ਸਾਰਾ। Sahiba Brand ਦੇ ਪੀਸ ਨੇ ਜੀ ਸਾਰੇ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ ਜੀ, ਸਿਰਫ 1195 ਰੁਪਏ ਜੀ। ਕੰਟਰਾਸਟ ਦੁਪੱਟੇ ਨੇ ਜੀ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਸਨੈਪ ਤੁਹਾਨੂੰ ਮੈਂ ਨਾਲ ਦਿਖਾਈ ਜਾ ਰਿਹਾ ਸਾਰੇ ਸੂਟਾਂ ਦਾ। ਆ ਲਓ ਜੀ, ਨੈਕਸਟ ਪੀਸ ਚੈੱਕ ਕਰੋ। ਨੇਵੀ ਬਲੂ ਜਿਹਾ ਕਲਰ ਹੈ, ਪੈਨਲ ਬਣਿਆ ਹੋਇਆ ਜੀ, ਨੈਕ ਦੇ ਉੱਪਰ ਕਢਾਈ ਹੈ ਜੀ ਨਾਲ ਕੀਤੀ ਹੋਈ। ਬਿਲਕੁਲ ਅਲੱਗ ਜਿਹੀ ਪ੍ਰਿੰਟਿੰਗ ਹੈ ਸਾਰੇ ਸੂਟਾਂ ਦੀ। ਆ ਲਓ ਜੀ, ਬਾਟਮ, ਖੂਬਸੂਰਤ ਬਾਟਮ ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਲਾਜਵਾਬ ਦੁਪੱਟਾ ਜੀ ਕਾਟਨ ਦਾ। ਰੇਂਜ ਰਹੂਗੀ ਸਿਰਫ 1195 ਰੁਪਏ। ਬ੍ਰਾਂਡ ਚੈੱਕ ਕਰ ਲਓ, ਸੂਟ ਚੈੱਕ ਕਰ ਲਓ ਜੀ, ਖੂਬਸੂਰਤ ਪੀਸ। ਲਓ ਜੀ, ਦੁਪੱਟਾ ਦੇਖੋ ਜਰਾ, ਸਿਰਫ 1195 ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਸੂਟ। ਕੋਈ ਪੀਸ ਛੱਡਣ ਵਾਲਾ ਨਹੀਂ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ। ਪ੍ਰਿੰਟਿੰਗ ਦੇਖੋ ਨੈਕ ਦੇ ਉੱਪਰ, ਖੂਬਸੂਰਤ ਪ੍ਰਿੰਟਿੰਗ ਜੀ, ਕਿਆ ਬਾਤ ਹੈ। ਆ ਲਓ ਜੀ ਬਾਟਮ, ਖੂਬਸੂਰਤ ਬਾਟਮ। ਆ ਲਓ ਦੁਪੱਟਾ, ਦੁਪੱਟਾ ਵੀ ਗੋਲਡਨ ਕਲਰ ਦਾ ਦੁਪੱਟਾ ਜੀ, ਕੰਟਰਾਸਟ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਜੀ। Sahiba Brand ਦੇ ਪੀਸ ਹੈ ਜੀ ਸਾਰੇ ਹੀ। ਆ ਲਓ, ਪਿਓਰ ਕਾਟਨ ਦਾ ਹੀ ਦੁਪੱਟਾ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਆਫਟਰ ਸਟਿਚਿੰਗ ਦੇਖੋ, ਇਸ ਤਰ੍ਹਾਂ ਬਣੂਗਾ, ਖੂਬਸੂਰਤ ਪੀਸ ਹੈ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ, Sahiba Brand ਦਾ ਡਿਜ਼ਾਈਨ ਆ ਗਿਆ ਜੀ, ਤਬਾਹੀ ਡਿਜ਼ਾਈਨ ਹੈ ਜੀ ਇਹ। ਪੀਸ ਚੈੱਕ ਕਰੋ ਜਰਾ ਕੁ। ਹੌਟ ਪਿੰਕ ਸ਼ੇਡ ਹੈ, ਨਾਲ ਆਹ ਕਢਾਈ ਉੱਪਰ ਕੀਤੀ ਹੋਈ ਹੈ, ਉੱਪਰ ਸ਼ੋਲਡਰ ਦੇ ਉੱਪਰ ਵੀ ਐਮਬਰਾਇਡਰੀ ਆਊਗੀ ਨਾ, ਇਹਦੇ ਉੱਪਰ ਵੀ, ਦੇਖੀਏ, ਸ਼ੋਲਡਰ ਤੇ ਵੀ ਐਮਬਰਾਇਡਰੀ ਕੀਤੀ ਹੋਈ ਆ। ਆ ਲਓ ਜੀ, ਪਿਓਰ ਕਾਟਨ ਦਾ ਹੀ ਦੁਪੱਟਾ, ਸਿਰਫ 1100 ਜੀ 95 ਰੁਪਏ, courier all over India free ਜੀ। ਪਿਓਰ ਕਾਟਨ। ਇਹ ਤਾਂ ਮਾਲ ਜਦੋਂ ਆਉਂਦਾ ਨਾ, ਇਸ ਤਰ੍ਹਾਂ ਫਟਾਫਟ ਗਾਹਕ ਲੈਂਦੇ ਨੇ। ਪਹਿਲਾਂ ਗਾਹਕ ਰਹਿ ਗਏ ਸੀ, ਜਿਹੜੇ ਜਿਹੜੇ ਰਹਿ ਗਏ ਹੁਣ ਸੂਟ ਲੈ ਲੈਣ ਫਟਾਫਟ। ਖੂਬਸੂਰਤ ਪੀਸ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਰੰਗ ਦੇਖੋ ਕਿੱਡੇ ਸ਼ਾਨਦਾਰ ਨੇ।
Sahiba Brand ਦੇ ਪੀਸ ਨੇ ਜੀ। ਫਲਾਵਰ ਚੈੱਕ ਕਰੋ ਔਰ ਪ੍ਰਿੰਟਿੰਗ ਦੇਖੋ, ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ। ਐਮਬ੍ਰੋਇਡਰੀ ਬਾਟਮ ਮਿਲੂਗੀ ਜੀ ਕਾਟਨ ਦੀ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ। ਬਹੁਤ ਸ਼ਾਨਦਾਰ ਪਿਓਰ ਕਾਟਨ ਦਾ ਹੀ ਦੁਪੱਟਾ ਜੀ। 1195 ਰੁਪਏ ਜੀ, ਆਲ ਓਵਰ ਇੰਡੀਆ CourierFree, ਕੋਈ ਐਕਸਟਰਾ ਚਾਰਜੇਸ ਨਹੀਂ। ਕਿਆ ਬਾਤ ਹੈ! ਪੀਸ ਚੈੱਕ ਕਰੋ ਜੀ। ਆਹ ਲਓ, ਸਨੈਪ ਦੇਖੋ ਨਾਲ। ਬਹੁਤ ਸੋਹਣੇ ਪੀਸ ਨੇ ਸਾਰੇ ਦੇ ਸਾਰੇ। ਸਕਰੀਨਸ਼ਾਟ ਨਾ ਜਲਦ ਤੋਂ ਜਲਦੀ ਭੇਜ ਦਿਓ, ਲੇਟ ਨਾ ਕਰਿਓ। ਆ ਲਓ, ਲਾਈਟ ਯੈਲੋ ਕਲਰ ਦਾ ਪੀਸ ਹੈ ਜੀ। ਪੀਸ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਪੀਸ ਹੈ। ਕਢਾਈ ਕੀਤੀ ਹੋਈ ਹੈ ਨਾਲ, ਪਲੇਨ ਮਿਲੂਗੀ ਬਾਟਮ। ਪੂਰੀ ਲੈਂਥ ਦੇ ਸੂਟ ਨੇ, 2.5 ਮੀਟਰ ਸ਼ਰਟ ਹੈ, 2.5 ਤੋਂ ਉੱਪਰ ਬਾਟਮ, ਪੂਰਾ ਲੰਬਾ ਚੌੜਾ ਮਿਲੂਗਾ ਜੀ ਦੁਪੱਟਾ। ਕਿ ਬ੍ਰਾਂਡਡ Sahiba Brand ਦੇ ਪੀਸ ਨੇ, ਕੱਪੜਾ ਘੱਟ ਨਹੀਂ ਲਾਉਂਦਾ ਜੀ। ਦੇਖੋ ਦੁਪੱਟਾ, ਸਿਰਫ 1195 ਰੁਪਏ ਜੀ। ਕਿਆ ਬਾਤ ਹੈ, ਖੂਬਸੂਰਤ ਪੀਸ। ਆ ਲਓ ਜੀ, ਲਾਈਟ ਗ੍ਰੇ ਜਿਹਾ ਕਲਰ ਆ ਗਿਆ ਇਹਦੇ 'ਚ। ਸਿਰਫ 1195 ਜੀ, ਕੋਰੀਅਰ ਦਾ ਤੁਹਾਡਾ ਕੋਈ ਪੈਸਾ ਨਹੀਂ। ਕਿਆ ਬਾਤ ਹੈ! ਆ ਲਓ ਜੀ ਬਾਟਮ ਔਰ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ। ਕਿਆ ਬਾਤ ਹੈ, ਬਹੁਤ ਸੋਹਣਾ ਪੀਸ ਹੈ ਜੀ। ਕਿਆ ਬਾਤ ਹੈ! ਪੀਸ ਚੈੱਕ ਕਰੋ, ਕਾਟਨ ਦਾ ਪੂਰਾ ਲੰਬਾ ਚੌੜਾ ਦੁਪੱਟਾ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ ਜੀ। ਆ ਲਓ ਜੀ, ਅੱਗੇ ਆ ਗਿਆ ਜੀ ਬਲੈਕ ਕਲਰ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ। ਇਹ ਤਾਂ ਕਲਰ ਕਿਸੇ ਨੇ ਛੱਡਿਆ ਹੀ ਨਹੀਂ ਹੈਗਾ ਜੀ। ਜਦੋਂ ਵੀ ਆਇਆ, ਸਾਰਿਆਂ ਨਾਲੋਂ ਪਹਿਲਾਂ ਸੇਲ ਆਇਆ, ਮੈਂ ਤਾਂ ਹੀ ਸਾਰਿਆਂ ਨਾਲੋਂ ਬਾਅਦ ਚ ਪਾਇਆ। ਦੇਖੋ ਵੀਡੀਓ 'ਚ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ, ਪਿਓਰ ਕਾਟਨ ਹੈ ਜੀ ਸਾਰੀ। ਪੂਰੀ ਲੈਂਥ ਦੇ ਸੂਟ ਨੇ, ਕੋਈ ਲਾਈਨਿੰਗ ਦੀ ਲੋੜ ਨਹੀਂ ਕਿਸੇ ਵੀ ਤਰ੍ਹਾਂ ਦੀ। ਆ ਲਓ ਦੁਪੱਟਾ ਦੇਖੋ, ਕਾਟਨ ਦਾ ਹੀ ਦੁਪੱਟਾ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਦੁਪੱਟਾ ਦੇਖੋ, ਕਿੱਡਾ ਸ਼ਾਨਦਾਰ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਹੁਣ ਅੱਗੇ ਤੁਹਾਨੂੰ ਨੈਕਸਟ ਵੀਡੀਓ ਤੇ ਮਿਲਾਂਗੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।